ਪੰਜਾਬ ਦਾ ਇੱਕ ਵਪਾਰੀ ਅਫਗਾਨੀ ਵਪਾਰੀਆਂ ਨਾਲ ਠੱਗੀ ਮਾਰ ਗਿਆ, ਉਹ ਵੀ ਇੱਕ ਨਹੀਂ, ਦੋ ਨਹੀਂ, ਸਗੋਂ ਪੂਰੇ 7 ਕਰੋੜ 18 ਲੱਖ ਦੀ। ਡਰਾਈ ਫਰੂਟ ਯਾਨੀ ਕਿ ਕਾਜੂ ਬਦਾਮਾਂ ਦੇ ਨਾਮ ਤੇ ਇਹ ਠੱਗੀ ਕੀਤੀ ਗਈ, ਜਿਸ ਖਿਲਾਫ ਹੁਣ ਖੰਨਾ ਪੁਲਿਸ ਨੇ ਅਫਗਾਨੀ ਕੰਪਨੀ ਦੇ ਕਹਿਣ ਤੇ ਪਰਚਾ ਦਰਜ ਕੀਤਾ ਹੈ। ਤੇ ਅਫਗਾਨ ਕਾਰੋਬਾਰੀਆਂ ਦੇ ਭਾਰਤ 'ਚ ਕੇਅਰਟੇਕਰ ਦਾਨਿਸ਼ ਇਰਫਾਨ ਆਗਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਕਿ ਮੁਲਜ਼ਮ ਭਗਤਪ੍ਰੀਤ ਸਿੰਘ ਨੇ ਅਫਗਾਨਿਸਤਾਨ ਦੀ ਟਾਕ ਡਰਾਈ ਫਰੂਟ ਕੰਪਨੀ ਕੋਲੋਂ 7 ਕਰੋੜ 18 ਲੱਖ ਰੁਪਏ ਦਾ ਡਰਾਈ ਫਰੂਟ ਮੰਗਵਾਇਆ ਅਤੇ ਉਸ ਦੀ ਪੇਮੈਂਟ ਨਹੀਂ ਕੀਤੀ, ਜਦਕਿ ਕੰਪਨੀ ਨੂੰ ਬੈਂਕ ਦੀ ਜਾਅਲੀ ਸਟੇਟਮੈਂਟ ਬਣਾ ਕੇ ਭੇਜ ਦਿੱਤੀ ਗਈ, ਜਿਸ ਤੋਂ ਬਾਅਦ ਮੁਲਜ਼ਮ ਨੇ ਕੰਪਨੀ ਦੇ ਨੁਮਾਇੰਦਿਆਂ ਦਾ ਫੋਨ ਤੱਕ ਚੁੱਕਣਾ ਬੰਦ ਕਰ ਦਿੱਤਾ।
ਵਪਾਰੀ ਹੈ ਡਰਾਈ ਫਰੂਟ ਦਾ, ਦਾਨਿਸ਼ ਇਰਫਾਨ ਆਗਾ, ਇਹ ਮੁੰਬਈ ਦਾ। ਇਹਦੇ ਨਾਲ ਭਗਤਪ੍ਰੀਤ ਵਾਸੀ ਖੰਨਾ ਨੇ ਇੱਥੇ ਲੁਧਿਆਣਾ ਆ ਕੇ ਡੀਲ ਕੀਤੀ ਸੀਗੀ, ਜਿਸ ਦੇ ਸੰਬੰਧ ਵਿੱਚ ਉਹ ਆਏ ਸੀਗੇ ਇੱਥੇ। ਡੀਲ ਕਰਕੇ ਉਹਨਾਂ ਨੇ ਸਾਰਾ ਡਰਾਈ ਫਰੂਟ ਲੈ ਲਿਆ ਸੀ ਭਗਤਪ੍ਰੀਤ, ਅਤੇ ਉਹ ਤੋਂ ਬਾਅਦ ਉਹ ਚੀਟਿੰਗ ਕਰਕੇ ਉਹਨੂੰ ਧੋਖਾ ਦੇ ਕੇ ਸਾਰਾ ਮਾਲ ਹੜੱਪ ਗਏ। ਉਹਦੇ ਸੰਬੰਧ ਵਿੱਚ FIR number 6 under section 420, 467, 68, 471 ਥਾਣਾ ਸਰਾਭਾ ਨਗਰ ਵਿਖੇ ਦਰਜ ਹੋਇਆ, ਜਿਹਦੀ ਤਫਤੀਸ਼ ਇੰਚਾਰਜ CIA second 2 ਬੇਅੰਤ ਜੁਨੇਜਾ ਜੀ ਕਰ ਰਹੇ ਨੇ।
ਤੇ ਵਪਾਰੀ ਭਗਤਪ੍ਰੀਤ ਸਿੰਘ ਖੰਨਾ ਦੇ ਗੁਰੂ ਹਰਕ੍ਰਿਸ਼ਨ ਨਗਰ ਦਾ ਰਹਿਣ ਵਾਲਾ ਦੱਸਿਆ ਗਿਆ ਹੈ, ਜਿਸ ਖਿਲਾਫ ਬੀਤੀ 22 ਜਨਵਰੀ ਨੂੰ ਪੁਲਿਸ ਨੂੰ ਸ਼ਿਕਾਇਤ ਮਿਲੀ ਸੀ। ਪੁਲਿਸ ਨੇ ਸ਼ਿਕਾਇਤ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਬੈਂਕ ਸਟੇਟਮੈਂਟ ਪੂਰੀ ਤਰ੍ਹਾਂ ਜਾਅਲੀ ਹੈ ਅਤੇ ਹੁਣ ਪੁਲਿਸ ਨੇ ਇਸ ਵਪਾਰੀ ਖਿਲਾਫ ਪਰਚਾ ਦਰਜ ਕਰ ਲਿਆ ਹੈ।
ਸਰ, ਡੀਲ ਕਿੱਥੇ ਹੋਈ ਸੀ ਤੇ ਕਿੰਨੇ ਦੀ ਹੋਈ ਸੀ? ਕਿੰਨੇ?
ਇਹ ਵੇਵਜ਼ 'ਚ ਹੋਈ ਸੀਗੀ, ਵੇਵਜ਼ ਮਾਲ 'ਚ। ਕਰੀਬ 7.5 ਕਰੋੜ ਦੀ ਠੱਗੀ ਹੈ ਤੇ ਉਹਦੀ ਤਫਤੀਸ਼ ਜਾਰੀ ਹੈ।
ਤੇ ਸਰ, ਬੰਦਿਆਂ ਦੀ ਕੁਛ ਜਾਂਚ ਚੱਲ ਰਹੀ, ਕੁਛ ਅਪਡੇਟ ਹੋਈ ਹੈ ਕੁਛ ਬੰਦਿਆਂ ਨੂੰ ਦੋਸ਼ੀ?
ਬਸ ਜੀ, ਪਰਚਾ ਕੇਸ ਰਜਿਸਟਰਡ ਹੋ ਗਿਆ, ਇੰਚਾਰਜ CIA 2 ਇਹਦੀ ਇਨਵੈਸਟੀਗੇਸ਼ਨ ਕਰ ਰਹੇ ਨੇ। ਜੋ ਅਪਡੇਟ ਆਊਗਾ ਤੁਹਾਨੂੰ ਦੇ ਦਾਂਗੇ।
ਸਰ, ਠੱਗੀ ਦੇ ਵਿੱਚ ਇੱਕੋ ਹੀ ਵਿਅਕਤੀ ਸ਼ਾਮਲ ਹੈ ਜਾਂ ਹੋਰ ਵੀ ਹੋਰ?
ਨਹੀਂ, ਅੱਗੇ ਹੋਰ ਵੀ ਇਹਦੇ ਨਾਲ ਹੈਗੇ ਨੇ ਸੰਬੰਧਿਤ, ਤੇ ਜਿਹੜੇ ਜਿਹੜੇ ਆਈ ਜਾਣਗੇ ਤੁਹਾਨੂੰ ਦੱਸੀ ਜਾਵਾਂਗੇ ਅਸੀਂ।
ਸਰ, ਗ੍ਰਿਫਤਾਰੀ ਹੋਈ ਹੈ ਹਾਲੇ ਤੱਕ?
ਨਹੀਂ, ਹਜੇ ਨਹੀਂ ਜੀ, ਹਜੇ ਪਰਚਾ।
ਲੱਗਦਾ ਸਰ ਵੀ ਕੋਈ
ਤਾਂ ਮੁਲਜ਼ਮ ਵਪਾਰੀ ਫਰਾਰ ਚੱਲ ਰਿਹਾ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਮੁਤਾਬਕ ਇਸ ਧੋਖਾਧੜੀ ਦੀ ਡੀਲ 'ਚ ਕਈ ਹੋਰ ਲੋਕ ਵੀ ਸ਼ਾਮਿਲ ਨੇ, ਜਿਨ੍ਹਾਂ ਦਾ ਨਾਮ ਵੀ ਪਰਚੇ ਤੇ ਦਰਜ ਕੀਤਾ ਗਿਆ ਹੈ ਤੇ ਉਹਨਾਂ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.